ਦੋਸਤੋ, diljit dosanjh ਵੀ ਸਿਰਾ ਹੀ ਕਰਾ ਦਿੰਦਾ ਹੈ। diljit dosanjh ਇੰਨਾ ਡਾਊਨ ਟੂ ਅਰਥ ਹੋ ਕੇ ਮਿਲਦਾ ਹੈ ਲੋਕਾਂ ਨੂੰ ਕਿ ਸਾਰੇ ਖੁਸ਼ ਹੋ ਜਾਂਦੇ ਨੇ। ਇੱਕ ਵੀਡੀਓ diljit dosanjh ਦੀ ਹੋਰ ਵਾਇਰਲ ਹੋ ਰਹੀ ਆ ਸਟੇਜ ਤੋਂ, ਜਿਸ ਦੇ ਵਿੱਚ ਇੱਕ ਨਿੱਕਾ ਮੁੰਡਾ diljit dosanjh ਦੇ ਕੋਲ ਆਉਂਦਾ ਆ ਅਤੇ diljit dosanjh ਇੰਗਲਿਸ਼ ਦੇ ਵਿੱਚ ਗੱਲ ਕਰਦਾ ਆ ਤੇ ਉਹਨੂੰ ਇੰਗਲਿਸ਼ ਸਮਝ ਦੇ ਵਿੱਚ ਨਹੀਂ ਆਉਂਦੀ ਬੱਚੇ ਨੂੰ। ਤੇ diljit dosanjh ਕਹਿੰਦਾ ਕਿ ਮੈਂ ਕਿਤੇ ਗਲਤ ਅੰਗਰੇਜ਼ੀ ਤਾਂ ਨਹੀਂ ਬੋਲਦੀ, ਤੁਸੀਂ ਦੱਸੋ ਵੀ ਸਹੀ ਅੰਗਰੇਜ਼ੀ ਕੀ ਬੋਲੀਏ ਇਹਨੂੰ। ਬਾਕੀ ਤੁਸੀਂ ਇੱਕ ਵਾਰੀ ਉਹ ਵੀਡੀਓ ਜ਼ਰੂਰ ਦੇਖੋ।
Today we are matching matching. ਅੱਛਾ, ਇਹ ਵੀ ਨਹੀਂ ਸਮਝ ਆਇਆ? ਇਹ ਤੋਂ ਉੱਪਰ ਅੰਗਰੇਜ਼ੀ ਤਾਂ ਆਉਂਦੀ ਨਹੀਂ ਮੈਨੂੰ। ਕੀ ਬਣਦੀ ਅੰਗਰੇਜ਼ੀ? We are same same. We are same same. Same same.
ਤਾਂ ਤੁਸੀਂ ਦੇਖ ਹੀ ਲਿਆ ਹੈ, ਦੋਸਾਂਝਾਂ ਵਾਲਾ ਇੰਗਲਿਸ਼ ਦੇ ਜਾਲ ਦੇ ਵਿੱਚ ਫਸ ਗਿਆ ਸੀ ਇੱਥੇ ਵੀ ਸਟੇਜ ਦੇ ਉੱਤੇ। ਬਾਕੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ। diljit dosanjh ਤੋਂ ਰਿਲੇਟਡ ਹਰ ਛੋਟੇ ਤੋਂ ਵੱਡੇ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਥੇ ਆਪਾਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਧੰਨਵਾਦ।